ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਕਿ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ, ਵੀਡੀਓ ਆਪਣੀ ਵੇਖ ਕੇ ਚੰਗੇ ਕਬੂਤਰਾਂ ਦਾ ਮੇਰਾ ਭਰਾ ਸ਼ੌਂਕ ਕਰਕੇ ਆਨੰਦ ਮਾਣਦੇ ਹੋਣਗੇ। ਵੀਰੇ ਸਭ ਤੋਂ ਪਹਿਲਾਂ ਮਾਫੀ ਚਾਹੁੰਦਾ ਯਾਰ ਕਿ ਆਪਾਂ ਨਾ ਡੇਲੀ ਦੇ ਡੇਲੀ ਬੇਸ ਉੱਤੇ ਮੇਰਾ ਭਰਾ ਵੀਡੀਓ ਨਹੀਂ ਲਾ ਪਾ ਰਹੇ ਵੀਰੇ, ਥੋੜੀ ਜਿਹੀ ਨਾ ਟਾਈਮ ਦੀ ਸ਼ਾਰਟੇਜ ਦੇ ਕਾਰਨ ਮੈਂ ਵੀਡੀਓ ਨਹੀਂ ਲਾ ਰਿਹਾ ਵੀਰੇ। ਠੀਕ ਆ ਜੀ, ਖੁਦ ਨੂੰ ਮੇਰਾ ਭਰਾ ਟਾਈਮ ਨਹੀਂ ਮਿਲ ਪਾ ਰਿਹਾ, ਥੋੜੀ ਨਾ ਕਬੂਤਰਾਂ ਦੀ ਵੀ ਮੇਰਾ ਭਰਾ ਦਾਣੇ ਪਾਣੀ ਦੀ ਸੈਟਿੰਗ ਜੀ ਹਿੱਲੀ ਵੀ ਆ, ਕੁਛ ਆਉਣਾ ਜਾਣਾ ਕਰਕੇ ਤੁਹਾਨੂੰ ਪਤਾ ਇਕੱਲੇ ਬੰਦੇ ਨੂੰ ਸੌ ਕੰਮ ਵੇਖਣੇ ਪੈਂਦੇ ਨੇ। ਤੇ ਆ ਵੀਰੇ ਚੈੱਕ ਕਰ ਲਓ, ਤੁਹਾਡੇ ਅੱਗੇ ਅੱਜ ਇੱਕ ਇਹੋ ਜਿਹਾ ਨਗੀਨਾ ਅਸਤਰ ਪੇਸ਼ ਕਰਨ ਲੱਗੇ ਆ ਪਿਓਰ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ। ਬਾਬਿਓ ਫੁੱਲ ਗਾਰੰਟੀ ਵਾਲਾ ਬੱਚਾ, ਪਹਿਲਾਂ ਰੇਟ ਸੁਣ ਲਓ ਯਾਰ। ਠੀਕ ਹੈ ਜੀ, ਮੁੜ ਕੇ ਅੱਧੇ ਬੰਦੇ ਨੇ ਕਹਿਣਾ ਵੀਰੇ ਰੇਟ ਜ਼ਿਆਦਾ ਸੀ। ਕੋਈ ਜ਼ਿਆਦਾ ਰੇਟ ਨਹੀਂ ਮੇਰਾ ਭਰਾ, ਅਸੀਂ ਤੁਹਾਡੀ ਵੀਡੀਓ ਲਾਸਟ ਟਾਈਮ ਵੇਖੀ ਕਾਸ਼ ਵੀਰੇ, ਸਾਨੂੰ ਪਹਿਲਾਂ ਰੇਟ ਨਹੀਂ ਪਤਾ ਸੀ ਵੀਰੇ। ਪਹਿਲਾਂ ਮੈਂ ਆਹ ਸਿੰਗਲ ਬੱਚੇ ਦੀ ਵੀਡੀਓ ਲਾਉਣੀ ਆ, ਠੀਕ ਹੈ ਜੀ, ਕੱਕੇ ਦੀ ਵੀਰੇ, ਉਹ ਬਲੱਡ ਆ ਜਿਹਦਾ ਰਿਜ਼ਲਟ ਮੈਂ ਖੁਦ ਲਿਆ ਵਿਆ, ਆਪਣੇ ਭਰਾਵਾਂ ਨੂੰ ਇਹਨਾਂ ਦੇ ਬੱਚੇ ਦਿੱਤੇ ਨੇ ਮੇਰਾ ਭਰਾ। ਇੰਨੀ ਗਾਰੰਟੀ ਆ ਮੇਰਾ ਭਰਾ, ਜੇ ਇੱਕ ਇੰਚ ਹਿੱਲ ਗਿਆ ਨਾ ਯਾਰ, ਠੀਕ ਆ ਜੀ, ਆਪਾਂ ਜੋੜਾ ਹੀ ਤੋੜ ਦਿਆਂਗੇ। ਚੈੱਕ ਕਰ ਲਓ, ਠੀਕ ਆ, ਅੱਵਲ ਤਾਂ ਰੱਬ ਨੇ ਆਹ ਨੌਬਤ ਸਾਨੂੰ ਲਿਆਉਣ ਦੇਣੀ ਨਹੀਂ। ਠੀਕ ਆ ਜੀ, ਚੈੱਕ ਕਰੋ ਮੇਰਾ ਵੀਰ, ਆਹ ਜੋੜਾ ਇਸ ਜੋੜੇ ਦਾ ਬੱਚਾ ਆ, ਠੀਕ ਆ, ਇਹਦੀ ਵੀਡੀਓ ਲਾਉਣ ਲੱਗਿਆ ਵੀਰੇ। ਪਿੰਡ ਤੋਂ ਮੇਰਾ ਭਰਾ ਇੱਕ ਇੰਚ ਵੀ ਨਹੀਂ ਹਿੱਲੂਗਾ ਬੱਚਾ, ਫੁੱਲ ਗਾਰੰਟੀ ਨਾਲ ਮੇਰਾ ਭਰਾ ਬੱਚਾ ਦਿਆਂਗੇ। ਬੱਤੀ ਸੌ ਰੁਪਏ ਰੇਟ ਆ ਸਿੰਗਲ ਬੱਚੇ ਦਾ ਮੇਰਾ ਵੀਰ। ਠੀਕ ਹੈ ਜੀ, ਚਿੱਟੀਆਂ ਅੱਖਾਂ ਦਾ ਬੱਚਾ ਚੈੱਕ ਕਰ ਲਓ, ਬਾਪ ਦਾ ਕੱਚੀਆਂ ਪੀਲੀਆਂ ਅੱਖਾਂ ਦਾ, ਮਾਂ ਕੱਕੀ ਡੱਬੀ ਆ ਜੀ। ਠੀਕ ਹੈ, ਇਹ ਯਾਨੀ ਕਿ ਪਰਸਨਲ ਇਹਨਾਂ ਦਾ ਜੋੜਾ ਲੱਗਿਆ ਹੋਇਆ, ਆਂਡੇ ਦੁਬਾਰਾ ਰੱਖੇ ਸੀਗੇ ਪਰ ਮੇਰੇ ਹਿਸਾਬ ਨਾਲ ਆਂਡੇ ਖਰਾਬ ਲੱਗਦੇ ਨੇ ਜਿਸ ਹਿਸਾਬ ਨਾਲ ਪਏ ਨੇ। ਬਾਕੀ ਚਲੋ ਕੋਈ ਗੱਲ ਨਹੀਂ, ਹੁਣ ਆਪਦੇ ਹਿਸਾਬ ਨਾਲ ਕਰਾਂਗੇ ਇਹਨਾਂ ਦੀ ਟੇਕ ਕੇਅਰ ਤੇ ਆਂਡੇ ਬੱਚੇ ਹੋਰ ਕਢਾਵਾਂਗੇ ਤੇ ਤੁਹਾਨੂੰ ਭਰਾਵਾਂ ਨੂੰ ਦਿਆਂਗੇ ਜੀ ਬੱਚੇ। ਔਰ ਇੱਕ ਗੱਲ ਹੋਰ ਮੇਰਾ ਭਰਾ, ਜੋੜਾ ਇਹ ਸੇਲ ਨਹੀਂ ਗਾ। ਬਹੁਤ ਵੀਰ ਕਹਿੰਦੇ ਕਾਸ਼ ਵੀਰੇ ਜੋੜਾ ਵੱਡਾ ਸੇਲ ਕਰਨਾ ਆ, ਸਾਨੂੰ ਦੇ ਦਿਓ ਕਿੰਨੇ ਪੈਸੇ। ਵੀਰੇ ਵੱਡਾ ਜੋੜਾ ਸੇਲ ਨਹੀਂ ਕਰਨਾ, ਇਸ ਝੋਟੇ ਦੀ ਵੀਡੀਓ ਲਾਉਣ ਲੱਗੇ ਆ, ਚੈੱਕ ਕਰ ਲਓ, ਬੱਤੀ ਸੌ ਰੁਪਏ ਰੇਟ ਆ ਜੀ। ਵੀਰੇ ਬੱਚਾ ਜਦੋਂ ਉੱਡੇਗਾ ਨਾ ਮੇਰਾ ਭਰਾ, ਚਾਹੇ ਤੁਸੀਂ ਯਾਰ ਦੋ ਦਿਨ ਬੰਨ੍ਹ ਕੇ ਛੱਡ ਦਿਓ ਮੇਰਾ ਭਰਾ, ਠੀਕ ਆ ਜੀ, ਤੁਸੀਂ ਆਮ ਲੋਕਾਂ ਦੇ ਮੂੰਹੋਂ ਸੁਣਿਆ ਹੋਣਾ ਕਿ ਵੀਰੇ ਦੋ ਦਿਨ ਬੰਨ੍ਹ ਕੇ ਛੱਡ ਦਿਓ ਜਾਊਗਾ ਨਹੀਂ। ਇਹ ਬੱਚਾ ਮੇਰਾ ਭਰਾ ਤੁਹਾਨੂੰ ਉਹ ਚੀਜ਼ ਤੇ ਮੇਰਾ ਵੀਰ ਖਰਾ ਉਤਰ ਕੇ ਵਿਖਾਏਗਾ ਵੀਰੇ, ਮੇਰੀ ਗਾਰੰਟੀ ਹੈ। ਬੱਤੀ ਸੌ ਰੁਪਏ ਰੇਟ ਆ, ਕਿਸੇ ਸੱਜਣ ਨੂੰ ਬੱਚਾ ਚਾਹੀਦਾ ਹੋਵੇ ਜਦੋਂ ਮਰਜ਼ੀ ਫੋਨ ਕਰ ਲਿਓ, ਠੀਕ ਹੈ। ਔਰ ਜਿਹੜਾ ਭਰਾ ਮੈਥੋਂ ਪੁੱਛੇ ਵੀਰੇ ਉੱਡੇਗਾ, ਵੀਰੇ ਦੇਖੋ ਯਾਰ ਏਡੇ ਚੰਗੇ ਚੰਗੇ ਅਸੀਂ ਕਬੂਤਰ ਸੇਲ ਕਰੀਦੇ ਨੇ ਮੇਰਾ ਭਰਾ, ਕਹਿੰਦੇ ਕਹਾਉਂਦੇ ਕਬੂਤਰ ਸੇਲ ਕਰੀਦੇ ਨੇ ਤੇ ਮੈਂ ਕਬੂਤਰ ਮਾੜੇ ਰੱਖੂੰਗਾ ਯਾਰ ਦੱਸੋ। ਠੀਕ ਹੈ ਵੀਰੇ, ਖੁਦ ਵੀ ਸ਼ੌਂਕ ਕਰੀਦਾ ਸੇਲ ਪਰਚੇਸ ਦਾ ਕੰਮ ਬਾਅਦ ਚੋਂ, ਪਹਿਲਾਂ ਮੇਰਾ ਭਰਾ ਖੁਦ ਆਪਦਾ ਸ਼ੌਂਕ ਪੂਰਾ ਕਰੀਦਾ ਆ, ਠੀਕ ਹੈ। ਔਰ ਅੱਜ ਦੀ ਡੇਟ 'ਚ ਵੀਰੇ ਤੁਹਾਨੂੰ ਪਤਾ ਹੀ ਆ ਕਿ ਬਾਜ਼ੀਆਂ ਦੇ ਵਿੱਚ ਇਹੋ ਜਿਹੇ ਕਬੂਤਰ ਕਾਢ ਕੱਢਦੇ ਨਹੀਂ ਮੇਰਾ ਭਰਾ, ਠੀਕ ਹੈ। ਚੰਗੇ ਕਬੂਤਰ ਰੱਖਣੇ ਪੈਂਦੇ, ਚੰਗੇ ਕਬੂਤਰ ਬਣਾਉਣੇ ਪੈਂਦੇ ਆ, ਉਹਨਾਂ ਦੀ ਚੰਗੀ ਸਾਂਭ ਕਰਨੀ ਪੈਂਦੀ ਆ, ਫਿਰ ਕਿਤੇ ਆ ਕੇ ਮੇਰਾ ਭਰਾ ਬੰਦਾ ਬਾਜ਼ੀਆਂ ਤੇ ਜਾਣ ਜੋਗੇ ਹੁੰਦਾ, ਐਵੇਂ ਦੋ ਚਾਰ ਕਬੂਤਰ ਦਸ ਪੰਦਰਾਂ ਕਬੂਤਰ ਰੱਖ ਕੇ ਤੇ ਬੰਦਾ ਆਪਦੇ ਆਪ ਨੂੰ ਕਿੰਗ ਨਹੀਂ ਮੰਨਦਾ, ਠੀਕ ਹੈ ਨਾ। ਤੇ ਹੁਣ ਮੈਂ ਤੁਹਾਨੂੰ ਕਰਾਉਣਾ ਸ਼ੌਂਕ। ਹਾਂਜੀ ਵੀ ਭਰਾਵੋ, ਆਹ ਪਹਿਲਾਂ ਤੁਸੀਂ ਚੈੱਕ ਕਰੋ ਜੀ ਸਾਹਣ ਆਪਣੇ ਦੀ, ਠੀਕ ਹੈ ਜੀ। ਅੱਖ ਦੀ ਕੁਆਲਿਟੀ ਬਿਲਕੁਲ ਸਾਫ਼ ਬਾਈ ਜੀ, ਚਿੱਟੀਆਂ ਪਥਰੀਲੀ ਅੱਖਾਂ ਦਾ ਆਪਣਾ ਬੱਚਾ, ਠੀਕ ਹੈ ਜੀ। ਸਾਫ਼ ਕੱਕਾ, ਮਾਂ ਕੱਕੀ ਡੱਬੀ, ਪਿਓ ਥੋੜਾ ਮਖਿਆਲੇਪਨ ਦੇ ਵਿੱਚ ਕੱਕਾ, ਕੱਚੀਆਂ ਪੀਲੀਆਂ ਅੱਖਾਂ ਤੇ ਬੱਚਾ ਚੈੱਕ ਕਰ ਲਓ ਵੀਰੇ, ਠੀਕ ਹੈ ਜੀ। ਫਿਲਹਾਲ ਦੀ ਘੜੀ ਮੇਰਾ ਭਰਾ ਵੇਚਣ ਦਾ ਕੋਈ ਇਰਾਦਾ ਹੈ ਨਹੀਂ ਸੀ, ਪਰ ਵੀਰੇ ਟਾਈਮ ਉਨਾ ਕੁ ਆਇਆ, ਉਸ ਹਿਸਾਬ ਨਾਲ ਮੈਂ ਕਬੂਤਰ ਸਿੰਗਲ ਬੱਚੇ ਦੀ ਵੀਡੀਓ ਲਾ ਰਿਹਾ। ਚੈੱਕ ਕਰ ਲਓ ਜੀ, ਦੇਖੋ ਬੱਚਾ ਕਲੀ ਸੱਟ ਕੇ ਜਵਾਨ ਹੋ ਰਿਹਾ, ਚੈੱਕ ਕਰ ਲਓ, ਚਾਰ ਚਾਰ ਕਲੀਆਂ ਦਾ ਬੱਚਾ ਹੋ ਗਿਆ, ਠੀਕ ਹੈ ਜੀ। ਪਰ ਇੱਕ ਫਰ ਵਿੱਚ ਮੇਰਾ ਭਰਾ ਚਿੱਟਾ ਨਹੀਂ, ਸਾਰਾ ਕੱਕਾ ਬੱਚਾ ਆਪਣਾ ਵੀਰੇ। ਉਹ ਨਸਲ ਆ ਯਾਰ ਡਾਊਂਗ ਨਾ, ਤੁਹਾਡੀ ਰੂਹ ਖੁਸ਼ ਹੋਏਗੀ, ਰੂਹ ਮੈਂ ਖੁਦ ਕਹਿ ਰਿਹਾ ਤੁਹਾਡੀ ਰੂਹ ਖੁਸ਼ ਹੋਏਗੀ ਵੀਰੇ। ਮੇਰੇ ਆਪ ਦੀ ਘਰ ਦੀ ਚੀਜ਼ ਆ, ਆਪਾਂ ਰੇਟ ਹੱਬ ਹਬਾ ਕੇ ਦੱਸਿਆ ਆ, ਸਾਨੂੰ ਕੋਈ ਚੱਕਰ ਨਹੀਂ, ਕੋਈ ਉਹ ਨਹੀਂ, ਠੀਕ ਹੈ। ਹੁਣ ਹੋ ਸਕਦਾ ਵਿੱਚੋਂ ਕੋਈ ਮਹਾਨ ਹਸਤੀਆਂ ਹੋਣ, ਉਹਨਾਂ ਨੇ ਕਹਿਣਾ ਅੱਛਾ ਜੇ ਇੰਨਾ ਚੰਗਾ ਮੇਰਾ ਭਰਾ ਤੂੰ ਟਰੈਕਟਰ ਕਿਉਂ ਨਹੀਂ ਜਿੱਤ ਲਿਆਂਦਾ। ਉਹ ਕੋਈ ਗੱਲ ਨਹੀਂ ਵੀਰੇ, ਉਹ ਦੇਣਾ ਆ ਅਸੀਂ ਉਹ ਵੀ ਕਰਕੇ ਵਿਖਾ ਦਿਆਂਗੇ, ਠੀਕ ਹੈ। ਤੇ ਤੁਸੀਂ ਮੇਰਾ ਭਰਾ ਕਹਿਣ ਜੋਗੇ ਹੀ ਹੋ, ਕਰ ਤੁਸੀਂ ਵੀ ਨਹੀਂ ਸਕਦੇ। ਆਹ ਚੈੱਕ ਕਰੋ ਮੇਰਾ ਭਰਾ ਬੱਚੇ ਆਪਣੇ ਦੀ ਕੁਆਲਿਟੀ, ਕੱਦ ਕਾਠ ਮੇਰਾ ਵੀਰ ਪਹਿਲਾਂ ਚੈੱਕ ਕਰ ਲਓ, ਬਾਡੀ ਸਟਰਕਚਰ ਤੁਸੀਂ ਚੈੱਕ ਕਰ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ, ਠੀਕ ਹੈ ਜੀ। ਤੇ ਆਹ ਬਾਈ ਜੀ ਪਹਿਲਾਂ ਨੋਕ ਚੈੱਕ ਕਰੋ, ਬੱਚੇ ਦੀਆਂ ਪਲਕਾਂ ਚੈੱਕ ਕਰੋ, ਅੱਖ ਦੀ ਕੁਆਲਿਟੀ ਚੈੱਕ ਕਰੋ, ਠੀਕ ਹੈ। ਪੱਲੇ ਤੁਹਾਨੂੰ ਮੈਂ ਵਿਖਾ ਦੇਣਾ ਜੀ, ਬਿਲਕੁਲ ਰੇਅਰਪਨ ਦੇ ਵਿੱਚ ਮੇਰਾ ਭਰਾ ਕੱਕਾ ਆ। ਇਹ ਨਹੀਂ ਹਾਂ ਵੀ ਤੁਸੀਂ ਆਮ ਹੋਰਾਂ ਬੰਦਿਆਂ ਦੇ ਕੱਕੇ ਵੇਖੇ ਹੋਣੇ ਆ, ਠੀਕ ਆ, ਵੇਖਣ ਨੂੰ ਹੀ ਸੋਹਣੇ ਹੁੰਦੇ, ਨਾ ਤਾਂ ਉਹ ਕੱਕੇ ਉੱਡਦੇ ਨਾ ਵੀਰੇ ਬਾਜ਼ੀਆਂ ਦੇ ਵਿੱਚ ਖੜਦੇ ਆ। ਪਰ ਵੀਰੇ ਆਹ ਸਾਡੇ ਕੱਕੇ ਚਲੋ ਮਾਨ ਕਰਨਾ ਨਹੀਂ ਚਾਹੀਦਾ, ਪਰ ਵੀਰੇ ਇੰਨਾ ਇੰਨਾ ਤੇ ਆਪਾਂ ਨੂੰ ਯਕੀਨ ਤੇ ਭਰੋਸਾ, ਨਾ ਤਾਂ ਕਬੂਤਰ ਸਾਡੇ ਇਹ ਵੀਰੇ ਜਾਂਦੇ ਆ ਬਾਜ਼ੀਆਂ ਤੋਂ, ਉੱਡਦੇ ਵੀ ਪੂਰਾ ਨੇ, ਫੁੱਲ ਸੁੱਚੇ ਪੈਰਾਂ ਦੇ ਆ, ਠੀਕ ਹੈ। ਤੇ ਬਾਕੀ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ ਜੀ ਬਿਲਕੁਲ ਬੰਦ ਜੋੜ, ਹਾਂਜੀ ਵੀਰੇ ਬਿਲਕੁਲ ਬੰਦ ਜੋੜ, ਬਰੀਕ ਸੁਰਖ ਪੈਰ, ਪੈਰ ਦੇ ਵਿੱਚ ਦੇ ਛੱਲਾ ਲੱਗਿਆ ਹੋਇਆ, ਚੈੱਕ ਕਰ ਸਕਦੇ ਹੋ ਜੀ ਤੁਸੀਂ ਇਹਨਾਂ ਨੂੰ, ਠੀਕ ਹੈ। ਤੇ ਬਾਕੀ ਬਾਈ ਜੀ ਆਹ ਆਪਣੇ ਬੱਚੇ ਦੀ ਪੂਛ ਆ ਜੀ, ਬਿਲਕੁਲ ਬੰਦ ਪੂਛ ਰੱਖਦਾ, ਔਰ ਵੀਰੇ ਬੱਚਾ ਇਹ ਕਬੂਤਰ ਨਿਕਲੇਗਾ, ਚੈੱਕ ਕਰ ਲਓ, ਠੀਕ ਹੈ। ਮੁਕੰਮਲ ਬਾਰਾਂ ਫਰੀ ਆਪਣਾ ਇਹ ਬੱਚਾ। ਤੇ ਆਹ ਮੇਰਾ ਭਰਾ ਅਗਲਾ ਪੱਲਾ ਵੀ ਤੁਸੀਂ ਚੈੱਕ ਕਰ ਲਓ ਜੀ ਆਪਣੇ ਬੱਚੇ ਦਾ। ਦੇਖੋ ਜੀ ਵਾਈਬ੍ਰੇਟ ਬੱਚਾ ਆਪਣਾ ਕਰ ਰਿਹਾ, ਜੇ ਤੁਹਾਨੂੰ ਵੀਡੀਓ ਵਿੱਚ ਚੰਗੀ ਤਰ੍ਹਾਂ ਦਿਖ ਰਿਹਾ ਹੋਵੇ, ਠੀਕ ਹੈ ਜੀ, ਦਿਖਾ ਵੀ ਵਾਈਬ੍ਰੇਟ ਕਰਦਾ। ਬਾਬੇ ਤੁਹਾਨੂੰ ਪਤਾ ਜਿਹਦੇ ਮੋਢਿਆਂ 'ਤੇ ਜਾਨ ਹੁੰਦੀ ਨਾ, ਫਿਰ ਆਹ ਕੁਆਲਿਟੀ ਉਹਨਾਂ ਦੇ ਵਿੱਚ ਹੀ ਹੁੰਦੀਆਂ ਨੇ, ਠੀਕ ਹੈ। ਬਾਕੀ ਚਲੋ ਆਪਾਂ ਕਿਸੇ ਨੂੰ ਕੋਈ ਗੱਲ ਬਾਈ ਲਾ ਕੇ ਨਹੀਂ ਕਹੀਦੀ, ਠੀਕ ਹੈ। ਆਪਦੇ ਖੁਦ ਦੇ ਜਾਨਵਰਾਂ ਦੀ ਮੇਰਾ ਭਰਾ ਵੀਡੀਓ ਲਾਈ ਦੀ ਆ, ਜੋ ਚੀਜ਼ ਘਰ ਦੀ ਆ ਘਰ ਦੀ ਕਹਿ ਕੇ ਸੇਲ ਕਰੀ ਦੀ, ਬਾਹਰਲੀ ਆ ਬਾਹਰੋਂ ਕਹਿ ਕੇ ਮੇਰਾ ਭਰਾ ਆਪਾਂ ਚੀਜ਼ ਉਹ ਵੇਚੀ ਦੀ ਆ, ਠੀਕ ਹੈ ਜੀ। ਤੇ ਆਹ ਸੀਗਾ ਬਾਬਿਓ ਆਪਣਾ ਅੱਜ ਵਾਲਾ ਸਾਹਣ, ਰੇਟ ਤੁਹਾਨੂੰ ਵਿੱਚੇ ਮੈਂਸ਼ਨ ਕਰਤਾ। ਕਿਸੇ ਭਰਾ ਨੂੰ ਬੱਚਾ ਚਾਹੀਦਾ ਹੋਵੇ ਹੇਠਾਂ ਦਿੱਤੇ ਨੰਬਰ ਤੇ ਜਦੋਂ ਮਰਜ਼ੀ ਆਪਣੇ ਨਾਲ ਕਰ ਲਿਓ ਸੰਪਰਕ, ਠੀਕ ਹੈ ਜੀ। ਫੁੱਲ ਗਾਰੰਟੀ ਰਹੇਗੀ ਮੇਰਾ ਭਰਾ ਇਸ ਬੱਚੇ ਦੀ। ਬਾਕੀ ਤੁਹਾਨੂੰ ਬੱਚਾ ਹੀ ਛੱਡ ਕੇ ਵਿਖਾ ਦਿੰਦਾ ਮੈਂ ਜੀ। ਬਾਬਿਓ ਆਹ ਕਰੋ ਚੈੱਕ ਜੀ ਸਟੈਂਡਿੰਗ ਪੋਜੀਸ਼ਨ ਆਪਣੇ ਬੱਚੇ ਦੀ। ਬਾਕੀ ਤੁਹਾਨੂੰ ਬੱਚਾ ਦੁਬਾਰਾ ਤੋਂ ਇਹ ਖਾਨਿਆਂ ਵਿੱਚ ਛੱਡ ਕੇ ਵਿਖਾਉਣਾ। ਤੇ ਡਿਲੀਵਰੀ ਆਪਣੀ ਆਲ ਪੰਜਾਬ ਆ, ਪੰਜਾਬ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਤੇ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਔਰ ਮੇਰਾ ਭਰਾ ਹੋ ਸਕਦਾ ਤੁਸੀਂ WhatsApp ਤੇ ਮੈਨੂੰ ਮੈਸੇਜ ਕਰ ਦਿਓ ਤਾਂ ਜ਼ਿਆਦਾ ਵਧੀਆ ਗੱਲ ਆ ਜੀ, ਠੀਕ ਹੈ। ਤੇ ਮੇਰਾ ਵੀਰ ਕਿੱਦਾਂ ਲੱਗਿਆ ਬੱਚਾ ਮੇਰਾ ਭਰਾ ਲਾਜ਼ਮੀ ਦੱਸ ਦਿਓ, ਠੀਕ ਹੈ ਵੀ ਬਾਬਿਓ। ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਜੀ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।